ਗੁੱਡ ਈਵਨਿੰਗ ਗਾਇਸ। ਤੇ ਹੁਣ ਆਪਾਂ ਕਰਨ ਲੱਗੇ ਆ, ਇਹ ਆਪਾਂ ਕਰਨ ਲੱਗੇ ਆ ਜਿਹੜਾ ਆਂਵਲੇ ਨਾ ਆਪਣੇ ਕੋਲ, ਔਲੇ ਆਪਾਂ ਕਹਿ ਸਕਦੇ ਹਾਂ। ਤੇ ਔਲੇ ਆ, ਇਹਨਾਂ ਨੂੰ ਨਾ ਬਿਲਕੁਲ ਇਦਾਂ ਕੱਟ ਕੇ ਨਾ, ਜਿਹੜੀ ਆਪਣੀ ਗਿੜਕ ਗਿੜਕ ਹੁੰਦੀ ਉਹਨੂੰ ਇਹਦੇ ਵਿੱਚ ਕੱਢ ਕੇ ਤੇ ਇਹਦੇ ਵਿੱਚ ਆਪਾਂ ਇਹਨੂੰ ਮਿਕਸੀ ਵਿੱਚ ਪੀਸ ਕੇ, ਠੀਕ ਆ, ਇਹਦੇ ਜੂਸ ਤਰ੍ਹਾਂ ਕੱਢ ਕੇ ਨਾ ਐਦਾਂ ਆਪਾਂ ਰੱਖ ਲੈਣਾ। ਮਤਲਬ ਜਿਹੜਾ ਜੂਸ ਨਾ ਪੌਣੇ ਵਿੱਚ ਪੁਣ ਕੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕਰਨਾ।
ਆਹ ਦੇਖੋ ਕਿਊ।
ਤੇ ਮਤਲਬ ਇਹਦੇ ਵਿੱਚ ਪਾ ਕੇ ਆਵੇ ਆ ਸਾਰੀਆਂ। ਅੱਜ ਮੈਂ ਹੋਰ ਟਰੇਆਂ ਲੈ ਕੇ ਆਈ, ਇੱਕ ਹੋਰ ਪਈ ਸੀ ਟਰੇ।
ਛੱਡ ਪਰ ਇਹ ਆ ਤੇ ਇਹਨੂੰ ਬਾਅਦ ਚ ਆਪਾਂ ਇਦਾਂ ਫਰੀਜ਼ਰ ਚ ਲਾ ਦੇਣਾ ਆ ਇਦਾਂ। ਆਹ ਦੇਖੋ, ਰੱਜੀ ਨੇ ਪਤਾ ਨਹੀਂ ਆ ਕੀ ਲਾਇਆ ਹੋਇਆ। ਦੇਖੋ, ਸਾਡੀ ਤਾਂ ਇਦਾਂ ਖਾਲੀ ਰਹਿੰਦੀ ਆ। ਬਾਕੀ ਉਹ ਆਪਾਂ ਉਹ ਥੱਲੇ ਵਾਲਾ ਮੀਟ ਵਾਲਾ ਜ਼ੋਨ, ਉਹ ਤਾਂ ਆਪਾਂ ਖਾਈਦਾ ਨਹੀਂ, ਤੁਹਾਨੂੰ ਪਤਾ। ਤੇ ਬਾਕੀ ਹੋਰ ਚੀਜ਼ਾਂ ਲਾ ਸਕਦੇ ਆ, ਬਾਕੀ ਸਾਰਾ ਕੁਝ ਖਾਲੀ ਆ। ਇੱਧਰ ਇਹ ਬੰਨਾ ਸਾਡਾ ਖਾਲੀ ਰਹਿੰਦਾ।
ਆਵੇ ਆ ਆਵੇ ਇਹਦੇ 'ਚ ਵੀ ਪਾਉਂਦੇ ਆ।
ਆ ਵੇ ਸੱਚ, ਆ ਟਰੇਆਂ 'ਚ ਪਤਾ ਕੀ ਕੱਢਣਾ ਵਾ? ਆ ਜਿਹੜੇ ਆ ਨਾ ਸਾਰੇ, ਇਹਨਾਂ ਨੂੰ ਕੱਟ ਕੇ ਇਹਦੇ 'ਚ ਗ੍ਰਾਈਂਡ ਕਰਕੇ ਤੇ ਇਹਨਾਂ ਦਾ ਜੂਸ ਰਸਾ ਨਿਚੋੜ ਕੇ ਉਹ ਟਰੇਆਂ 'ਚ ਪਾ ਲੈਣਾ ਵਾ ਤੇ ਬਾਅਦ 'ਚ ਇੱਕ ਇੱਕ ਕਿਊਬ ਕੱਢ ਕੇ ਤੇ ਪਾਣੀ 'ਚ ਪਾ ਕੇ ਤੇ ਸਵੇਰੇ ਪੀ ਲੈਣਾ।
ਸਵੇਰੇ ਪੀ ਲੈਣਾ।
ਤਾਂ ਤੁਹਾਡੇ ਸਾਹਮਣੇ ਤਿਆਰ ਕਰਕੇ ਵਿਖਾਉਣੇ ਆ।
ਤੇ ਹੁਣ ਗਾਇਜ਼ ਇਹਦੇ ਵਿੱਚੋਂ ਸਾਰੀਆਂ ਗਿੜਕਾਂ ਕੱਢ ਲੀਆਂ ਤੇ ਇਹ ਉੱਪਰ ਉੱਪਰ ਵਾਲਾ ਜਿਵੇਂ ਗਿੜਕ ਤੋਂ ਬਿਨਾਂ ਵਾਲਾ ਸਾਰਾ ਪਾਰਟ ਜਿਹੜਾ ਵਾ ਉਹ ਕਰ ਲਿਆ ਇਦਾਂ। ਤੇ ਹੁਣ ਇਹਨੂੰ ਮਿਕਸ ਮਤਲਬ ਫਿਰ ਅੱਗੋਂ ਦਿਖਾਉਂਦੇ ਤੁਹਾਨੂੰ ਕੀ ਕਰਨਾ। ਬਸ ਇੰਨਾ ਬਹੁਤ, ਇੱਕ ਵਾਰੀ ਇਹਦਾ ਢੱਕਣ।
ਚਲੋ, ਇਹਨੂੰ ਗ੍ਰਾਈਂਡ ਕਰਨ ਲੱਗੀ ਹੁਣ।
ਹਾਂ,
ਹੁਣ ਇਹਨੂੰ ਮਿਕਸੀ ਦੇ ਨਾਲ ਦੇਖੋ ਵਧੀਆ ਤਰੀਕੇ ਨਾਲ ਗ੍ਰਾਈਂਡ ਕਰ ਲੈਣਾ ਵਾ। ਬਾਕੀ ਅਗਲਾ ਪ੍ਰੋਸੈਸ ਤੁਹਾਨੂੰ ਨਾਲੋਂ ਨਾਲ ਹੀ ਦਿਖ ਜਾਣਾ ਵਾ।
ਪਾਣੀ ਪੂਣੀ ਕੁਛ ਨਹੀਂ ਪਾਉਣਾ,
ਪਾਣੀ ਪੂਣੀ ਨਹੀਂ ਪਾਉਣਾ ਇਹਦੇ 'ਚ, ਨੈਚੁਰਲ ਜੋ ਇਹਦਾ ਰਸਾ ਨਿਕਲਿਆ ਉਹੋ ਹੀ ਯੂਜ਼ ਕਰਨਾ।
ਲਵਪ੍ਰੀਤ ਨੇ ਵੀ ਨਹੀਂ ਖਾਣਾ।
ਮੈਂ ਦੋ ਖਾ ਲੂੰ। ਚਲੋ ਬਈ, ਹੁਣ ਇਹਨੂੰ ਜਿਹੜਾ ਵਾ ਜੋ ਵੀ ਮਸਾਲਾ ਵਾ ਜਿਹੜਾ ਗ੍ਰਾਈਂਡ ਕੀਤਾ, ਉਹਨੂੰ ਨਿਚੋੜਨਾ ਵਾ ਇਦਾਂ ਕਰਕੇ। ਦੇਖਿਓ ਹੁਣ ਜਿਵੇਂ ਤੁਹਾਨੂੰ ਪਤਾ ਲੱਗ ਜਾਣਾ ਆ।
ਇਹਦੇ ਵਿੱਚ ਪਾਉਣੇ ਆਪਾਂ।
ਇਹਨਾਂ ਵਿੱਚ ਕਿਊਬਾਂ ਕਿਊਬ ਕਿਊਬ ਵੇਖੀਏ। ਚੱਲੋ ਹੁਣ ਆ ਨਾ ਕੋਈ ਪਾਣੀ ਨਹੀਂ ਪਾਇਆ ਇਹਦੇ 'ਚ, ਨੈਚੁਰਲ ਇਹਨਾਂ ਦਾ ਜੂਸ ਆ। ਪਹਿਲੇ ਇੱਕ ਨੂੰ ਭਰ, ਇੱਕ ਇੱਕ ਕਰਕੇ ਭਰ ਸਾਰੇ ਹਨਾ।
ਮੋਟੇ ਜਿਹਾ ਅੰਦਰ ਕਰਤੀਆਂ ਸੀ ਪੁੱਤ।
ਇਹਨੂੰ ਐ ਕੰਪਰੈਸ ਕਰ ਕਰਕੇ ਨਾ ਸਾਰੇ ਭਰੀ ਜਾਣੇ।
ਹੂੰ
ਕੀ ਹਾਂ, ਗ੍ਰਾਈਂਡ ਫਿਰ ਕਰ ਲਈ ਨਾ ਇਹਨੂੰ।
ਆ ਗਈ ਆ।
ਇਹ ਨਾ ਇਹਨਾਂ ਜਾਈ, ਇਹ ਦੱਸ ਦਿੰਨੇ ਆ।
ਕੀ ਆ?
ਉਹਨੂੰ ਫਿਰ ਇੱਕ ਵਾਰੀ ਪੀਸ ਲਿਆ, ਦੇਖੋ ਜਿਵੇਂ ਨਹੀਂ ਨਾ ਨਿਕਲਿਆ, ਉਹਨੂੰ ਫਿਰ ਪੀਸ ਲਓ, ਪਾਣੀ ਨਹੀਂ ਪਾਉਣਾ। ਦੁਬਾਰਾ ਤੋਂ ਫਿਰ ਗ੍ਰਾਈਂਡ ਕੀਤਾ ਉਹਨੂੰ ਹੀ, ਦੇਖੋ ਕਿੰਨਾ ਨਿਕਲੀ ਜਾਂਦਾ। ਤੇ ਇਹਨੂੰ ਫਿਰ ਇੱਕ ਵਾਰੀ ਕਰ ਲੈਣਾ ਵਾ ਚੰਗੀ ਤਰ੍ਹਾਂ, ਜਿਵੇਂ ਬਰੀਕ ਬਰੀਕ ਹੋਈ ਗਿਆ ਓਨਾ ਹੀ ਨਿਕਲੀ ਜਾਣਾ। ਇੱਕ ਨਾ ਹੀ ਦੇਖੋ ਕਿੰਨਾ ਕੱਢ ਲਿਆ। ਇਹਦੇ ਚ ਵੀ ਪਾ ਲਿਆ ਸੋਚੋ।
ਹੂੰ
ਹੂੰ ਇੱਕ ਵਾਰੀ ਨਾ ਕਿੰਨਾ ਨਿਕਲ ਗਿਆ ਹੈ।
ਹੂੰ।
ਚਲੋ ਹੁਣ ਇਦਾਂ ਕਰਕੇ ਜਿੰਨਾ ਵੀ ਸਮਾਨ ਆ ਇਹ ਸਾਰਾ ਇਦਾਂ ਹੀ ਕੱਢ ਲੈਣਾ, ਤੁਹਾਨੂੰ ਬਾਅਦ ਵਿਖਾਉਣੇ ਆ।
ਹੈ।
ਮੈਂ ਕਰਦੀ।
ਅਲਰਜੀ ਕਰਦੀ ਮੈਂ ਨਾ।
ਚਲੋ।
ਅਦਰਕ ਪਾ ਕੇ ਦੁੱਧ ਚ ਵੀ ਨਹੀਂ ਸਵਾਦ ਨਹੀਂ ਲੱਗਦਾ ਹਨਾ।
ਹਾਂ, ਨਹੀਂ, ਅਦਰਕ ਦਾ ਨਹੀਂ।
ਸੌਂਫ ਜਵੈਣ ਹੋਵੇ।
ਤੇ ਗਾਇਸ, ਹੁਣ ਤੁਹਾਨੂੰ ਵਧੀਆ ਤਰ੍ਹਾਂ ਪ੍ਰੈਸ਼ਰ ਦਿਖਾਉਣੀ ਜਿਹੜਾ ਏਦਾਂ।
ਇਹ ਤਾਂ ਬਹੁਤ ਵਧੀਆ ਚੀਜ਼, ਵਿੱਚ ਅਦਰਕ ਵੀ ਸਗੋਂ ਪਾ ਲਿਆ ਕਰੋ।
ਵਾਹ, ਉਹ ਤਾਂ ਬਹੁਤ ਨਿਕਲਦਾ।
ਹੋਰ ਬਹੁਤ ਜ਼ਿਆਦਾ ਨਿਕਲ।
ਹਾਏ, ਤੇ ਇਹ ਸਗੋਂ ਸਿਰ ਨੂੰ ਲਾਇਆ ਕਰੋ ਏਦਾਂ।
ਚਲੋ।
ਇਹ ਆ ਪਿਓਰ ਤੇਲ ਹਨਾ। ਉਹ ਤਾਂ ਐਵੇਂ ਮਹਿਕ ਆਈ ਜਾਂਦਾ ਗੰਦ ਦਾ।
ਕਿਹੜੇ ਦਾ?
ਚਲੋ, ਖੋਲ ਫਰਿੱਜ, ਖੋਲ ਫਰਿੱਜ।
ਕਿੰਨੇ ਰੱਖਤੇ? ਮੈਂ ਕਿਹਾ ਕਿੰਨੇ ਰੱਖਤੇ ਆ?
ਇੱਕ ਹੀ ਰੱਖਿਆ ਹੈ ਮੈਂ।
ਅੱਛਾ, ਇਹ ਸਵੇਰ ਤੱਕ ਹੋਇਆ ਨਾ?
ਹਾਂ।
ਦੋ ਘੰਟਿਆਂ ਚ ਹੋ ਜਾਂਦਾ ਪਤਾ।
ਹੂੰ, ਪਤਾ ਮੈਨੂੰ।
ਅੱਛਾ,
ਦੋ ਹੋ ਗਏ, ਹੁਣ ਆ
ਆ ਵੀ ਕਰਨੇ ਆ ਜੇ।
ਆ ਫੜ ਭਰ ਲਈ। ਜਿੰਨਾ ਹੋਊਗਾ ਹਨਾ ਓਨਾ ਹੀ ਕਰੂੰਗੀ।
ਹੂੰ,
ਕਿੰਨੇ ਲੈਂਦੇ ਏਦਾਂ ਦੇ?
ਅਜੇ ਇੰਨੇ ਰਹਿ ਗਏ ਆ।
ਹੂੰ, ਬਸ ਉਹਨੇ ਕਰਾ। ਤੇ ਗਾਇਸ, ਹੁਣ ਜਿਹੜੇ ਇਹ ਵਾਲੇ ਪਏ ਸੀ ਨਾ, ਅੱਜ ਅਸੀਂ ਸਵੇਰੇ ਸਵੇਰੇ ਮਤਲਬ ਅ, ਚਾਰ ਜਾਣਿਆਂ ਨੇ, ਮੈਂ, ਮੰਮੀ, ਮੈਂ, ਡੈਡੀ, ਜਿਸ ਕਾਰਨ ਲਵਪ੍ਰੀਤ, ਮੰਮੀ ਨੇ ਨਹੀਂ ਕੀਤਾ। ਅਸੀਂ ਮਤਲਬ ਆ ਚਾਰ ਖਾਨੇ ਖਾਲੀ ਕਰਤੇ ਸਵੇਰੇ ਸਵੇਰੇ। ਜਿਵੇਂ ਇਹਨੂੰ ਪਾਣੀ ਠੰਡੇ ਨਾਲ ਇੱਕ ਸਾਈਡ ਜੀ ਤੋਂ ਕਰਕੇ ਗਲਾਸ 'ਚ ਪਾ ਕੇ ਪੀ ਲਿਆ, ਮਤਲਬ ਗਰਮ ਪਾਣੀ 'ਚ ਪਾ ਕੇ। ਤੇ ਹੁਣ ਆ ਆ ਥੋੜੇ ਜਿਹੇ ਇੰਨੇ ਕੁ ਤੇ ਇੱਕ ਆ ਰਹਿ ਗਏ ਬਸ। ਫਿਰ ਹੋਰ ਲੈ ਕੇ ਆਉਣੇ ਆਮਲੇ, ਫਿਰ ਹੋਰ ਭਰਾਂਗੇ। ਹੁਣ ਗਾਇਸ, ਮੈਂ ਵੇਖੋ ਗਰਮ ਪਾਣੀ ਪਾਇਆ ਤੇ ਇਹਦੇ ਵਿੱਚ ਇੱਕ ਕਿਊਬ ਪਾ ਕੇ ਲਿਆਂਦੀ ਮੈਂ ਥੋੜੇ ਜਿਹੇ ਪਾਣੀ ਦੇ ਵਿੱਚ। ਇਦਾਂ ਆਪਾਂ ਪੀ ਸਕਦੇ ਹਾਂ ਹਰ ਰੋਜ਼ ਇੱਕ ਇੱਕ ਕਿਊਬ, ਤੇ ਬਹੁਤ ਹੈਲਦੀ ਹੈ, ਵਿਟਾਮਿਨ ਸੀ ਬਹੁਤ ਹੁੰਦਾ ਇਹਦੇ ਵਿੱਚ। ਚਲੋ।
Okay guys, welcome back to new vlog. ਤੇ ਅੱਜ ਆਪਾਂ ਆਏ ਆ ਸਾਰੇ ਜਾਣੇ ਮੋਟਰ ਤੇ, ਠੀਕ ਆ?
ਮਰ ਮੁਰ ਗਿਆ ਹੋਊਗਾ ਮਨੀ।
ਲੇਟ ਹੋ ਗਏ ਆ, ਸਭ ਨੂੰ ਭੁੱਖ ਲੱਗੀ। ਡੈਡੀ ਕਹਿੰਦੇ ਜਲਦੀ ਪਕਾਓ ਜਲਦੀ, ਤੇ ਬਾਜਰੇ ਦੀ ਰੋਟੀ ਲੱਥੂਗੀ ਅੱਜ ਬਾਜਰੇ ਦੀ ਨਾ। ਹੋਰ ਕੀ ਆ ਨਾਲ? ਸਬਜੀ।
ਨਾਲ ਸਬਜ਼ੀ ਦਹੀਂ ਆ ਨਾਲ, ਤੇ ਨਾਲ ਆ ਸਬਜ਼ੀ ਭੁਰਜੀ ਆ, ਉਹ ਥੋੜੀ ਜਿਹੀ ਆ।
ਚਲੋ ਭੁਰਜੀ ਨਾਲ ਖਾਵਾਂਗੇ। ਪਹਿਲੀ ਵਾਰੀ ਬਾਜਰੇ ਦੀ ਰੋਟੀ, ਮਤਲਬ ਦੂਜੀ ਵਾਰੀ ਖਾਣ ਲੱਗੇ ਆ। ਇੱਕ ਵਾਰੀ ਪਹਿਲਾਂ ਬਣਾਈ ਸੀ, ਉਹ ਤਾਂ ਮੈਨੂੰ ਸਵਾਦ ਨਹੀਂ ਲੱਗੀ ਬਿਲਕੁਲ ਵੀ। ਜਿਹੜੇ ਜਿਹੜੇ ਬਣਾਉਂਦੇ ਆ।
ਪਹਿਲਾਂ ਕਦੀ ਵੀ ਨਹੀਂ ਬਣਾਈ, ਪਹਿਲੀ ਤਾਂ ਗੱਲ ਮੰਮੀ, ਬਾਜਰੇ ਦੀ ਬਣਾਈ ਤੂੰ ਕਦੀ?
ਇੱਕ ਵਾਰੀ ਘਰੇ ਬਣਾਈ ਸੀ ਮੰਮੀ ਨੇ, ਹਨਾ?
ਉਹ ਪਕਾਈਆਂ ਸੀ ਕਦੋਂ।
ਹਾਂ,
ਤੂੰ ਸਾਰੇ ਲਿਆਈ ਬਾ ਜੌਆਂ ਦਾ ਆਟਾ ਬਾਜਰੇ ਦਾ।
ਅੱਛਾ, ਮੈਨੂੰ ਨਹੀਂ ਯਾਦ।
ਯਾਦ ਭੁੱਲ ਗਈਆਂ। ਚੱਲ ਜੀ, ਮੋਟਰ ਵੀ ਚੱਲ ਗਈ ਉਧਰ।
ਪਾਣੀ ਭਰ ਲੋ ਫਿਰ।
ਜਸਕਰਨ ਵੇਨੇ ਕੀ ਕਰਨ ਗਿਆ ਹੋਇਆ। ਅੱਜ ਆਪਾਂ ਨਾ ਇੱਕ ਹੋਰ ਨਵੀਂ ਚੀਜ਼ ਨਾਲ ਐਡ ਕਰਾਂਗੇ, ਆਹ ਵਾਲੀ, ਠੀਕ ਆ? ਚਲੋ ਜੀ।
ਉਹ ਚਿੱਟੇ ਰੰਗ ਦਾ ਹੁੰਦਾ।
ਮੈਨੂੰ ਤਾਂ ਦਿਖਿਆ ਹੀ ਨਹੀਂ।
ਨਹੀਂ ਦਿਖਦਾ।
ਅੱਗ ਪਹਿਲਾਂ ਹੀ ਬਾਲੀ ਜਾਂਦੇ ਸੀ ਤੇ ਆਟਾ ਗੁੰਨਣ।
ਹਾਏ ਡੈਡੀ ਅੱਗ ਬਾਲਣਗੇ ਓਏ।
ਦਹੀਂ ਦੂਈ ਲਿਆਂਦਾ।
ਤੇ ਇੱਧਰ ਜਸਕਰਨ ਪਤਾ ਨਹੀਂ।
ਨਾ ਤੈਨੂੰ ਪਤਾ ਨਹੀਂ ਲੱਗਾ ਟਵਿਸਟ ਕੀ ਆ ਗਿਆ?
ਹਾਂ,
ਹੁਣ ਮੱਕੀ ਦੀਆਂ ਆਟਾ ਗਲਤੀ ਨਾਲ ਇਹ ਆ ਗਿਆ।
ਉਹ ਇਹ ਕੀ? ਚਲੋ ਵਧੀਆ ਵਾ। ਹਾਂ, ਹੋਰ ਕੀ ਆ, ਮੱਕੀ ਦਾ ਆਟਾ ਆ ਗਿਆ, ਮੱਕੀ ਦੀਆਂ ਖਾਵਾਂਗੇ।
ਆ ਧੋ ਕੇ ਲਿਆ।
ਰੱਜ ਉਹਨੂੰ ਕਹਿਣਾ ਮੈਂ ਵੀਡੀਓ ਬਣਾਉਣਾ ਪਿਆ, ਤੂੰ ਕੀ ਕਰਦੀ ਬੈਠੀ? ਤੂੰ ਤਾਂ ਕੋਈ ਕੰਮ ਨਹੀਂ ਕਰਨਾ।
ਮਰਜ਼ੀ ਤੂੰ ਸ਼ਰਾ।
ਸੋ ਯਾਰ ਰੱਜੀ ਨੂੰ ਏਦਾਂ ਚਪੇੜਾ ਮਾਰਦੇ ਰਹੀਦਾ ਆਪਾਂ।
ਇਹ ਆਪਾਂ
ਆ ਜੇ ਅਨੋਖਾ ਸਟਾਈਲ ਹੀ ਆਏ, ਪਹਿਲੀ ਵਾਰੀ ਵੇਖਿਆ ਇਦਾਂ ਦਾ
ਹੂੰ
ਲੂਣ ਮਿਰਚ ਕਿੱਥੇ ਆ?
ਸੱਚੀ।
ਰੱਜੀ ਨੇ ਸਕੀਮ ਮੈਨੂੰ ਪਤਾ ਕਿਹੜੀ ਲਾਉਣੀ ਆ, ਬਹੁਤ ਸਵਾਦ ਲੱਗੂ ਸ਼ਾਇਦ।
ਕਿਹੜੀ?
ਹਨਾ ਮੰਮੀ, ਇਹ
ਅੱਛਾ, ਆਏ ਡੈਡੀ ਅੱਗ ਬਾਲਦੇ ਪਏ। ਡੈਡੀ ਕੀ ਗੱਲ, ਜ਼ਿਆਦਾ ਭੁੱਖ ਲੱਗੀ ਆ?
ਪਤਾ ਕੀ ਆ, ਇੱਕ ਤੁਹਾਨੂੰ ਗੱਲ ਦੱਸਦਾ, ਇਹਨੂੰ ਜਿੰਨਾ ਮਸਲੋਗੇ ਨਾ ਤੁਸੀਂ, ਫੇਰ ਇਹ ਮੁਲਾਇਮ ਹੋਊਗੀ ਤੇ ਫੇਰ ਰੋਟੀ ਵਧੀਆ ਪੱਕੂਗੀ।
ਹਾਂ ਹੂੰ
ਸਹੀ ਪੱਕੂ ਬਹੁਤ ਆ, ਵਾਧੂ ਬਣ ਗਿਆ ਹਨਾ, ਬਹੁਤ ਆ।
ਹੂੰ ਇਹ ਮਸਲਦੀਆਂ ਨਹੀਂ ਆ,
ਅਦਰਕ ਵੀ ਦੇ ਹਨਾ।
ਮਸਲੋ ਮਸਲੋ।
ਇੰਨੀ ਵਾਧੂ ਮੇਥੀ ਕਿੱਡੀ ਸੋਹਣੀ ਉਹਨਾਂ ਘਰੇ,
ਮੈਂ ਤੁਹਾਨੂੰ ਦੱਸਦਾ, ਮੈਂ ਗਾਈਡ ਕਰਦਾ ਤੁਹਾਨੂੰ। ਚਲ
ਮੁੱਲ ਦੀ ਨਹੀਂ ਇੰਨੀ ਵਧੀਆ ਹੁੰਦੀ ਜਿੰਨਾ ਦੀ।
ਚਲੋ ਬਾਈ, ਪਾਓ ਪਾਓ ਮਿਰਚ, ਪਾਓ ਮਿਰਚ। ਹਾਂ ਮਿਰਚ ਰਲਾ ਦੇ, ਰਲਾ ਦੇ, ਰਲਾ ਦੇ।
ਚੱਲ
ਹਾਂ ਐਦਾਂ ਸਵਾਦ ਬਣਨਗੀਆਂ।
ਓ
ਬਸ ਬਹੁਤ ਆ,
ਤੇ ਕਾਹਦੇ ਨਾਲ ਖਾਣੀਆਂ ਰੱਜੀ?
ਮਿਰਚ ਕਿੰਨੀ ਕੁ ਪਾਤੀ ਰੱਜੀ ਨੇ
ਮਿਰਚ ਜ਼ਿਆਦੀ ਪਾਤੀ ਮੈਂ।
ਹੈਂ
ਯਾਰ? ਉਹ ਆ ਦਹੀਂ ਹੈਗਾ ਨਾਲ, ਉਹ ਅਦਰਕ ਦਾ ਅਚਾਰ ਸੀ, ਉਹ ਖਤਮ ਹੋ ਗਿਆ, ਤੇ ਨਾਲ ਉਹ ਆ ਸਬਜੀ ਆਪਣੀ
ਤੇ ਮਸਾਲਾ ਨਹੀਂ ਲੈ ਕੇ ਆਈ ਜੀਰਾ ਜੂਰਾ?
ਪਤਾ ਲੱਗ ਗਿਆ, ਛੱਡ ਪਰੇ, ਤੂੰ ਨਾ ਦੱਸ, ਪਤਾ ਲੱਗ ਗਿਆ ਆਪੇ।
ਅਹ, ਕੀ ਯਾਰ,
ਘੁਮਾ ਦੇ ਮੰਮੀ।
ਬੱਕਰੀ।
ਨਹੀਂ
ਮੈਂ ਮੰਮੀ ਜਾਨ ਚਾਹੀਦੀ ਇਹਦੇ ਲਈ ਨਾ, ਇਹਨੂੰ ਮਸਲਿਓ ਪੂਰਾ ਆਟਾ ਜੇ ਘੈਂਟ ਹਨਾ ਮੰਮੀ ਗੁੰਨਣਾ, ਜੇ ਮਸਲੋਗੇ ਫੇਰ ਕੂਲੀਆਂ ਪੱਕਣਗੀਆਂ।
ਹੂੰ
ਮੈਂ ਬਹੁਤ ਵਾਰੀ ਕਹਿਤਾ ਤਾਂ ਵਾਰ-ਵਾਰ ਕਹਿਣਾ ਵਾ।
ਆਹੋ ਇਸ ਨਾ ਥਾਲੀ ਚ ਪਾਣੀ ਪਾਈ, ਆ ਆ ਡੋਲਣੀ ਵਾਲਾ ਪਾਣੀ ਪਾ ਦੇ, ਪਾ ਦੇ।
ਏਦਾਂ ਹੀ ਪਾਦਾ।
ਮੰਮੀ ਰੁਕ, ਧਨੀਆ ਹੈ ਵਿੱਚ ਲਾ ਲਾਂਗੇ, ਚਟਨੀ ਧਨੀਆ ਪਾ ਦਈਏ।
ਪਹਿਲਾਂ ਕੀ ਪਾਇਆ ਸੀ? ਮੇਥੀ।
ਹਾਂ
ਅੱਛਾ,
ਅੱਛਾ
ਜਾਨ ਨਾ ਮਸਲੋ, ਜਾਨ ਨਾ ਮਸਲੋ। ਹੂੰ
ਚਲ ਇੱਕ ਜਣੇ ਰੱਜੀ ਰੋਟੀਆਂ ਲਾਓ।
ਅੱਛਾ ਆਟਾ।
ਜੇ ਗਲੂਟਿਨ ਵੱਧ ਹੋ ਗਿਆ ਨਾ ਇਹਦੇ ਚ ਰੱਜੀ, ਫਿਰ ਇਹਨੇ ਬੜੀ ਵਧੀਆ ਪੱਕਣਾ।
ਹੂੰ ਪਤਾ ਮੈਨੂੰ, ਜਿਵੇਂ ਆਪਾਂ ਉਹ ਬਣਾਉਂਦੇ ਆ। ਚਲ ਆ ਤੂੰ ਹਿੱਲ। ਤੇਰਾ ਆਉਣ ਲੱਗਾ ਵਾ ਮੰਮੀ ਦੇ ਆਵਾਜ਼ ਆਊਗੀ ਹੁਣ
ਫੜੀ ਰਿਸੀਵਰ ਔਨ ਕਰੀ, ਫੜੀ।
ਆਪਣੇ ਨਾ ਉਹ ਘਰੇ ਚਾਹੀਦੇ ਕੈਮਰੇ ਕਮਲਿਓ।
ਉੱਚੀ ਉੱਚੀ। ਤੂੰ ਆਪਦੇ ਲਾ ਲਾ, ਮੇਰੇ ਕੀ।
ਤੇ ਘਿਓ ਲਿਆਂਦਾ ਰੱਜੀ?
ਹਾਂ, ਹੈਲੋ ਹੈਲੋ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਜਾ
ਮੰਮੀ ਇੰਨੀ ਜਲਦੀ ਨਹੀਂ ਹੁੰਦੀ ਹੁੰਦੀ।
ਉਹ ਤੇਰੀ ਨੂੰ ਇੰਨੀ ਘੈਂਟ ਬਣਾਈ।
ਪਾਗਲ ਹੀ ਮਾਰਤਾ।
ਘੱਟ ਲੈ ਫੜਾਈ।
ਆ ਠੀਕ ਠਾਕ ਜੀ।
ਉਹ ਕਹਿੰਦਾ ਸੀ ਤੁਹਾਡੇ ਸਾਜ ਹੀ ਨਹੀਂ ਸਹੀ ਤੇ ਉਹ ਗੱਲ ਹੀ।
ਓਏ ਉਹ ਜਿਸ ਕਲਾ ਆਪੇ ਦਹੀਂ ਦੇ, ਲਾਪੇ ਦਹੀਂ ਫੜਾਈ ਦਹੀਂ।
ਉਹ ਕਿਹੜੇ ਚੈਨਲ ਵਾਓ, ਕਿੰਨੀ ਸੋਹਣੀ ਰੋਟੀ
ਉਹ ਤੇਰੇ ਨਾਲ ਹੀ ਜੋ ਤੂੰ ਗਿਆ ਸੀ।
ਡੈਡੀ ਮਿਰਚ ਕੋਈ ਹੋ- ਡੈਡੀ ਆ ਫੜੋ, ਰੱਖ ਦੋ ਇੱਥੇ ਪਲੇਟ
ਪੱਕੀ।
ਕਿਹਦੇ ਲਈ?
ਤੁਹਾਨੂੰ ਦਵਾਂਗੇ।
ਸ਼ੁਕਰ
ਹਾਂ ਫਿਰ ਡੈਡੀ ਹੁਣ ਸੜ ਜਾਣੀ ਅੱਗ ਬਹੁਤ ਆ।
ਛੱਡ ਦੇ, ਛੱਡ ਦੇ, ਛੱਡ ਦੇ।
ਚਲੋ।
ਤੇ ਤੈਨੂੰ ਇੰਨਾ ਨਹੀਂ ਪਤਾ ਮੈਂ ਖਾਣੀ ਹੈ ਰੋਟੀ ਹੈ।
ਮਤਲਬ ਜਿਸ ਕਰਨ ਬੰਦਾ ਨਹੀਂ, ਮਤਲਬ ਜਿਸ ਕਰਨ ਬੰਦਾ ਨਹੀਂ ਆ।
ਜਿਸਕਾ।
ਚਲੋ ਬਈ, ਮੂਲੀ ਮੈਂ ਹੀ ਪੱਟੀ ਹੋਈ ਸੀ, ਆਪਾਂ ਧੋ ਕੇ ਦੇ ਦਈਏ ਉਹਨਾਂ ਨੂੰ।
ਦੱਸ।
ਜਾਵਾਂਗੇ ਰੱਜ ਕੇ ਹੁਣੇ
ਲਾ
ਚਲੋ ਬਈ
ਤੇ ਨਹੀਂ ਭੋਗ ਪੈ ਜਾਣਾ
ਹਾਂ
ਬਾਰਾਂ ਦਾ ਬੱਚਾ ਲੈ।
ਹੁਣ ਆਪਾਂ
ਬਹੁਤ ਇੱਕ ਵੱਜ ਜਾਂਦਾ ਕੀਰਤਨ ਵਾਲੇ।
ਇੱਥੇ ਧੁੱਪੇ ਬਹਿ ਕੇ ਨਜ਼ਾਰੇ ਨਾਲ ਰੋਟੀਆਂ ਪਕਾਉਣ ਡਏ ਆ।
ਓਹੋ, ਅੱਧ ਘੰਟਾ ਆਪਾਂ ਨੂੰ ਇਹ ਲੱਗ ਜਾਣਾ
ਤਾਂ ਉਹ ਸੱਚ ਇੱਧਰ ਮੈਂ ਤੁਹਾਨੂੰ ਦੱਸਿਆ ਨਹੀਂ, ਉਹ ਵੇਖੋ ਇੱਕ ਹੋਰ ਕੁੱਤਾ ਤੁਰਿਆ ਜਾਂਦਾ ਈ ਅੱਜ।
ਜਾਂਦਿਆਂ ਕਰ।
ਰੱਜੀ, ਪਵਿੱਤਰਤਾ ਨੂੰ
ਲੱਗੇ ਪੁੱਛ ਲੈਣਾ ਕਿੱਥੇ ਆ।
ਆਹ ਫਾਈਟ ਚੱਲਦੀ ਪਈ, ਤੁਹਾਨੂੰ ਪਤਾ ਤਿੰਨ ਚਾਰ ਦਿਨ ਹੋ ਗਏ ਆ ਇਹਨਾਂ ਦੀ।
ਹੈ
ਹੈਂ
ਤੁਰਿਆ ਜਾਂਦਾ ਇੱਕ ਦਾ, ਇੱਕ ਨੂੰ ਵੱਡੀ ਵਾਢੀ ਦਿੱਤਾ ਕੁੱਤਿਆਂ ਨੇ, ਪਤਾ ਨਹੀਂ ਕਿੱਥੇ ਆ ਉਹ।
ਰੱਜੀ। ਰੱਜੀ,
ਬਾਲ ਬਾਈ ਅੰਦਰ ਜਾਊ ਤਾਂ ਕੋਈ ਦੱਸੂ।
ਫੋਨ ਫੇਰ ਲਾ ਲੈਣਾ।
ਰੱਜੀ, ਮੈਂ ਵੇਖ ਇੱਕ ਗੱਲ ਆ, ਆਹ ਵੇਖ, ਹਿਊਮਨ ਹਿਊਮਨ ਬੀਇੰਗ ਕਹਿੰਦੇ ਨਾ, ਹਿਊਮਨ ਪਿਆ ਹੁਮਸ ਤੋਂ।
ਹਾਂ, ਨਜ਼ਾਰਾ ਹੈ ਬਹੁਤ ਇੱਕ ਨੰਬਰ
ਹੁਮਸ ਦਾ ਮਤਲਬ ਪਤਾ ਕੀ ਆ?
ਹੂੰ
ਸੋਇਲ। ਤੇ ਬੀਇੰਗ, ਹਿਊਮਨ ਬੀਇੰਗ ਕਹਿੰਦੇ,
ਮੈਂ ਖਾ ਕੇ ਵੇਖਾਂ ਮੁਰਕੀ।
ਬਾਈ। ਮੈਨੂੰ ਵੀ ਖਾ ਲੈਂਦੇ ਸਵਾਦ ਇੰਨੀ ਕਾ ਹੱਦੋਂ ਹੀ ਬਾਹਲੀ।
ਬੀਇੰਗ ਦਾ ਮਤਲਬ ਹੁੰਦਾ ਸੋਇਲ, ਮਤਲਬ ਠੋਸ। ਬੀਇੰਗ,
ਮਿੱਟੀ 'ਚ ਚਲ ਜਾਂਦਾ ਬੰਦਾ ਬਸ ਵੇਲਾ ਸਵਾਹ ਹੀ ਬਣ ਜਾਣਾ।
ਲੂਣ ਲਾਣ ਠੀਕ ਆ ਵਿੱਚ।
ਹਿਊਮਨ ਬੀਇੰਗ, ਹਿਊਮਨ ਆਇਆ ਵਾ ਸ਼ਬਦ ਹੁਮਸ।
ਹੂੰ ਡੈਡੀ, ਬੰਦਾ ਵੇਲਾ ਸਵਾਹ ਹੀ ਬਣ ਜਾਂਦਾ ਬਾਅਦ ਚ,
ਹੂੰ ਹੂੰ
ਹਾਂ, ਤਾਂ ਹੀ ਕਹਿੰਦੇ ਆ ਸਰੀਰ ਨੂੰ ਭੁੱਲੋ, ਆਪਦੇ ਆਪ ਨੂੰ।
ਹਨਾ? ਬੀਬੀ ਬੀਬੀ ਦਾ ਹੀ ਆਪਾਂ ਧਿਆਨ ਨਾਲ ਵੇਖਿਆ ਸਾਰਾ ਕੁਝ।
ਕੀ ਹੁੰਦਾ ਵਾ
ਸਾਧੂ ਸੰਤ ਸੀਗੇ ਉਹ।
ਡੈਡੀ, ਅੱਗ ਹੀ ਬੁੱਝ ਗਈ ਆ।
ਉਹ? ਚਲੋ ਗਾਇਸ, ਤੁਹਾਨੂੰ ਅੱਜ ਸੀਤਾਫਲ ਵਿਖਾਉਣੇ, ਆ ਜਾਓ।
ਹਾਂ
ਸੀਤਾਫਲ ਤੁਹਾਨੂੰ ਦਿਖਾਉਣੇ।
ਉਹ ਸੀਤਾਫਲ ਨਹੀਂ ਆ, ਇਹਨੂੰ ਕੀ ਕਹਿੰਦੇ? ਚਟਰੇਟਾ, ਚਕਰੇਟਾ,
ਨਾ, ਚਕ ਚਕੋਤਰਾ।
ਚਕੋਤਰਾ। ਇਹਦੇ ਨਾਲ ਫਾਇਦੇ ਦੱਸਾਂ, ਹਾਰਟ ਦਾ ਹੀ ਫਾਇਦਾ ਵਾ, ਹੇਅਰ ਦਾ ਹੀ ਫਾਇਦਾ, ਸਕਿਨ ਦਾ ਹੀ ਫਾਇਦਾ ਵਾ।
ਤੂੰ ਕਹਿੰਦਾ ਭੋਗ ਤੇ ਭੋਗ ਤੇ ਤੇ ਚੱਲ ਭੋਗ ਤੇ ਪੈ ਹੀ ਜਾਣਾ ਆਪਾਂ
ਰਜੀ, ਹੋਰ ਕਾਹਦਾ ਫਿਰ?
ਹਾਰਟ ਸਭ ਤੋਂ ਮੇਨ ਹਾਰਟ।
ਉਹਨਾਂ ਨੂੰ ਗੱਲ ਉਹ ਆਪਾਂ ਉਹਨਾਂ ਨੂੰ ਕੀ ਕਰਨਾ।
ਸਭ ਤੋਂ ਮੇਨ ਹਾਰਟ ਆ, ਬਾਕੀ ਸਰਚ ਕਰ ਲਿਓ ਚਕੋਤਰਾ ਨਾ। ਬਾਈ ਨਜ਼ਾਰਾ ਹੀ ਨਜ਼ਾਰਾ ਹੀ ਵੱਖਰਾ
ਵਧੀਆ ਨਿਕਲਿਆ।
ਆ ਵੇ, ਤੈਨੂੰ ਖਵਾਉਣੇ ਆ।
ਦੋ ਉਹਨੂੰ ਕਹਿੰਦੀ ਨੇਗੀ ਲੈ
ਜਿਸਕਾ ਨੂੰ ਸੱਚ ਬੋਲੀ, ਖਾ ਕੇ ਕਿਵੇਂ ਦਾ ਲੱਗਾ ਵੀਡੀਓ ਚ ਵਿਖਾ ਦੇ ਚਕੋਟਰਾ।
ਉਹ
ਹੂੰ ਘੈਂਟ ਆ।
ਹਾਂ ਵੈਸੇ ਜਾਂਦੇ ਨਹੀਂ,
ਲੇਟ ਵੀ
ਚਲੋ ਗਾਇਸ, ਸਭ ਖਾਂਦੇ ਪਏ ਆ, ਪ੍ਰਸ਼ਾਦੇ ਛਕਦੇ ਪਏ ਆ ਜੀ।
ਲੇਟ ਵੀ ਹੋ ਜਾਂਦੇ ਤੇ ਕੋਈ ਨਹੀਂ, ਲੇਟ ਨਹੀਂ ਹੁੰਦੇ ਵੈਸੇ, ਬਾਬੇ ਬਹੁਤ ਟਾਈਮ ਲਾਉਂਦੇ ਆ।
ਉਹ ਤੇਰਾ ਭਲਾ ਜੀ।
ਓਏ ਕੀ ਛੁੱਟੀ ਭੰਨੀ ਜਾਂਦਾ ਪਾਗਲਾ।
ਰੱਜੀ, ਆ ਥੱਲੇ ਡਿੱਗਾ, ਇਹਨੂੰ ਧੋ ਲਿਓ, ਕੋਈ ਨਹੀਂ ਹੁੰਦਾ।
ਨਹੀਂ ਜੀ, ਬਸ ਕਾ ਤੇ
ਠੀਕ ਹੈ।
ਚਲੋ ਜੀ, ਜਸਕਰਨ ਬੈਠਾ ਹੋਇਆ, ਆਪਾਂ ਇਹਨੂੰ ਪੁੱਛਦੇ ਆ।
ਅੱਜੇ ਰੋਟੀ ਵੇਖ
ਹਾਂਜੀ ਵੀਰ ਜੀ, ਦਹੀਂ ਨਾਲ ਤੁਸੀਂ ਖਾਣੇ
ਸੀਤਲ ਕਹਿੰਦਾ ਮੈਨੂੰ ਵੀ ਦੇ ਦੇ।
ਉਹ ਬਹੁਤ ਕਹੂੰ ਚੌਂਤੀ ਗਲਾਸ ਆ ਜਾ ਫੇਰ
ਪਿਆ ਮੇਥੀ ਵਾਲੇ ਪ੍ਰਸ਼ਾਦੇ, ਕਿਵੇਂ ਦੇ ਲੱਗਦੇ ਪਏ ਆ? ਨਾਲ ਅਦਰਕ ਦਾ
ਉਹ ਕੀ
ਹੋਰ ਮਜ਼ਾ ਆਉਣਾ ਸੀ ਅਦਰਕ ਦਾ।
ਡੈਡੀ,
ਥੋੜਾ ਪੱਟੇ
ਹਾਂ
ਮੈਂ ਪਤਾ ਕੀ ਸੋਚਦਾ,
ਆ ਸੜਦੀ ਨਾ ਲੱਗਦਾ।
ਨਹੀਂ ਨਹੀਂ
ਗਾਜਰਾਂ ਦਾ ਅਦਰਕ ਦਾ ਅਚਾਰ ਪਾਈਏ ਕਿਸੇ ਦਿਨ ਟਾਈਮ ਕੱਢ ਕੇ।
ਹਾਂ, ਅਦਰਕ ਦਾ ਪਾਵਾਂਗੇ
ਹੂੰ
ਨਾ
ਉਹਨੂੰ ਵਿਚਾਰੇ ਚੂਹੇ
ਮੰਮੀ, ਅਦਰਕ ਦਾ।
ਗਾਜਰਾਂ ਦਾ ਵੀ ਰੱਜੀ।
ਹਾਂ, ਅਦਰਕ
ਜੋ
ਚੂਹੇ ਕੱਢੀ
ਦਾ ਪਾ ਕੇ, ਘਿਓ ਪਾ ਕੇ ਉਹ ਸੜ
ਚਲੋ ਜੀ, ਦਹੀਂ ਵੀ ਨਾਲ ਲਿਆਂਦਾ ਹੋਇਆ।
ਦੋ ਬੁਰਕੀਆਂ ਦੇ ਦੇ ਧਾਰੀਆਂ ਜਿਹੜੀਆਂ ਅੱਗੇ
ਜੀ ਨਾ ਜਿਸ ਕਰਨ ਤੂੰ ਹੀ ਨਹੀਂ ਕੱਲੇ ਨੇ
ਚਲੋ ਗਏ ਆ, ਮਜ਼ਾ ਆਉਂਦਾ ਕਿਉਂ ਡੈਡੀ, ਜਦੋਂ ਕਿਸੇ ਕੋ ਮੰਗ ਕੇ
ਦੋ ਬੁਰਕੀਆਂ ਦੇ
ਲੈ ਲਾ ਥੋੜੇ
ਖਾਂਦੇ ਨਾ ਰੋਟੀ।
ਦੇ ਵੀ ਜਿਹੜੀ ਅੱਗੇ ਰਹੀ ਸੀ, ਅਜੇ ਦੋ ਮੇਰੀਆਂ ਹੋਰ ਰਹਿ
ਬਹੁਤ
ਇਹਦਾ ਸੱਦਾ ਛੇਤੀ
ਗਈਆਂ।
ਲੈ ਲਾ ਲੈ ਲਾ, ਕੋਈ ਨੀ।
ਛੇਤੀ ਰਹੀ ਤੇ ਤਾਈਓ ਤੇ ਬ- ਕਮਲੇ ਜਿਹੇ ਬਣ ਗਏ।
ਸੁੱਟ ਸੁੱਟ ਵਿੱਚ ਇਹਦੇ ਚ ਸੁੱਟ
ਸੁੱਟਦੇ ਸੁੱਟਦੇ ਸੁੱਟਦੇ।
ਨਾ ਉਹਦੇ ਚ ਸੁੱਟਤਾ।
ਸੁੱਟ
ਸਾਰੀ ਉਮਰ ਹੀ ਛੇਤੀ ਛੇਤੀ ਰਹੀ।
ਰੱਜੀ ਘਿਓ ਕਿੱਥੇ ਆ?
ਸੁੱਟ
ਮੰਮੀ ਕਹਿੰਦੀ ਆ ਕਿ ਡੈਡੀ ਤੁਹਾਡਾ
ਘਿਓ ਲਫਾਫੇ ਜਿੱਥੇ
ਲੈ ਕਰ ਨਾ ਮੈਂ ਖਾ ਲਾ।
ਛੇਤੀ ਬਹੁਤ ਕਰਦਾ, ਛੇਤੀ ਛੇਤੀ ਛੇਤੀ।
ਆਵੇ
ਬਸ ਡੈਡੀ ਇੱਕ ਇੱਕ ਬੁਰਕੀ ਕਰਕੇ ਨਾ ਚਾਰ ਪੰਜ ਰੇੜ ਜਾਂਦਾ।
ਉਹ ਰੇੜ ਜਾਂਦਾ, ਰੇੜੇ ਲੈ ਰੇੜ ਜਾਂਦੇ ਹਨਾ।
ਸਬਜ਼ੀ ਇੱਥੇ ਮਜ਼ਾ ਆਉਂਦਾ ਕਿ ਨਹੀਂ?
ਹਾਂ,
ਹੂੰ ਰੇੜੇ ਰੇੜੇ।
ਹੂੰ
ਪਰ ਉੱਥੇ ਵੀ ਬਣਾਉਣੀ ਆ ਕਿਸੇ ਦਿਨ, ਉਹ ਨਾ ਹਰਿਆਵਲ ਜੀ
ਘਰੇ ਕੱਲਾ ਬੰਦਾ ਫਿਰ।
ਕਰ ਲਾਂਗੇ।
ਹਾਂ ਅੱਜ ਤਾਂ ਨਜ਼ਾਰਾ ਬਹੁਤ ਆ।
ਆਊਗੀ, ਸਾਗ ਬਣਾਵਾਂਗੇ ਆਪੇ ਤੋੜ ਕੇ, ਪਾਲਕ ਤੋੜ ਕੇ ਕੱਲ ਨੂੰ ਬਣਾਈਏ ਸਾਗ।
ਅੱਜ ਪਤਾ ਨਹੀਂ ਠੰਡ ਜੀ ਲੱਗ ਗਈ ਕੱਲ। ਹੂੰ ਬਣਾ ਲਓ।
ਸਾਗ ਜੇ ਬਣਾਉਣਾ ਨਾ ਰੱਜੀ, ਉਹ ਮਸ਼ੀਨ ਜੀ ਲਿਆਉਣੀ ਭਾਬੀ ਘਰੋਂ, ਉਹ ਜਿਹੜੀ
ਹਾਂ, ਕਿਹੜੇ? ਹਾਂ, ਉਹ ਮੰਗਵਾ ਹੀ ਲਓ। ਹਾਂ, ਹਨਾ ਜਿਸ ਕਰਨ ਮੰਗਵਾ ਲਓ।
ਯਾਰ ਮੈਂ ਮੰਗਾਈ ਸੀ ਫਲਿੱਪਕਾਰਟ ਤੋਂ,
ਹਾਂ, ਉਹ
ਆ ਰੱਜਦੀ ਨਹੀਂ ਯਾਰ।
ਪਰ ਰੱਜੀ ਜੇ ਮੰਗਾਈ ਨਾ ਟਾਈਮ ਚਾਰ ਪੰਜ ਦਿਨ ਵੈਸੇ ਲੱਗ ਜਾਣੇ।
ਹਾਂ
ਬੜੀ ਛੇਤੀ ਚੀਜ਼ ਆਉਂਦੀ ਆ।
ਉਹ ਆਪਾਂ ਕੱਲ ਬਣਾਉਣਾ ਸਾਗ।
ਪੇਟੀ ਜੀ ਝੱਟ ਹੀ ਆ ਗਈ ਪੈਰ ਸਾਫ਼ ਕਰਨ ਵਾਲੀ,
ਹੈ।
ਪੇਟੀ
ਆਹੋ ਗਾਇਸ, ਕੱਲ ਨਾ ਇਹ ਮਸ਼ੀਨ ਜਿਹੜੀ ਮੰਗਾਈ ਨਾ, ਮੈਨੀਕਿਉਰ ਪੈਡੀਕਿਉਰ ਆਈ।
ਹਨਾ?
ਰੱਜੀ ਤੂੰ ਮੰਗਾਈ ਕਿ ਜਾਂ ਜਿਸ ਕਰਨ ਨੇ ਫਲਿੱਪਕਾਰਟ ਤੋਂ ਮੰਗਾਈ?
ਜਿਸ ਕਾਰਨ ਤੋਂ ਮੈਨੂੰ ਕਿਹਾ ਅੱਧੀ ਖਾਣੀ ਆ ਮੈਂ।
ਹੁਣ ਖਾ ਲਈ ਨੂੰ ਸਵਾਦ ਲੱਗੀ।
ਵੇਖਿਆ,
ਜਿਸ ਕਰਨ ਦਾ ਕੱਲ ਅਸੀਂ ਨਾ ਉਹ ਬਣਾਏ, ਪੈਰ ਸਾਫ਼ ਕੀਤੇ, ਡੈਡੀ ਦੇ ਕੀਤੇ, ਰੱਜੀ ਦੇ ਵੀ ਕੀਤੇ। ਅੱਜ ਮੇਰੀ ਵਾਰੀ ਵੀ, ਮਜ਼ਾ ਬੜਾ ਆਉਂਦਾ ਪੈਰ ਸਾਫ਼ ਕਰਾਉਣ ਦਾ।
ਸਾਰੀ ਫੈਮਿਲੀ ਨੇ ਹੀ ਕਰ ਲਏ।
ਕਿਉਂ ਰੱਜੀ?
ਹੂੰ।
ਅੱਜ ਮੈਂ ਵੀ ਉਹ ਪਹਿਲੀ ਵਾਰੀ ਕਰਾ ਕੇ ਵੇਨੇ ਕਿੱਦਾਂ ਦਾ ਇੰਜੋਇਮੈਂਟ ਆਉਂਦਾ ਹਨਾ।
ਉਦਾਂ ਕਰਨੇ ਹੀ ਉਦਾਂ ਹੀ ਝਾਵੇਂ ਝੂਏ ਨਾਲ ਮਾੜੇ ਮੋਟੇ ਕਰਨੇ, ਉਹ ਤਾਂ ਨਾ ਜੀ ਤੂੰ ਕਹਿੰਦੀ ਬੱਠਲ ਚ ਪਾਣੀ, ਬੱਠਲ ਤੇ ਜੀ ਨਹੀਂ ਕਰ।
ਉਹਦੇ ਵਿੱਚ ਨਾ ਉਹ ਵੀ ਆ, ਰੂਲਰ ਜੇ ਵੀ ਆ, ਮਤਲਬ ਐਨ ਆਪਣਾ ਬਲੱਡ ਫਲੋ ਵੀ ਹੁੰਦਾ ਹਨਾ ਜਿਸ ਕਰਨ।
ਹੂੰ, ਬਹੁਤ ਘੈਂਟ ਆ। ਚਲੋ ਬਈ ਬਹਿ ਗਿਆ।
ਮੰਮੀ ਵੀ ਕੱਲ ਹੀ ਉੱਠੂ।
ਮੈਂ ਤਾਂ ਹੀ ਕਿਹਾ ਮੰਮੀ ਨੂੰ, ਮੈਂ ਪਹਿਲਾਂ ਹੀ ਸਮਝਾਉਣ ਡਿਆ ਨਾ।
ਓ ਯਾਰ, ਤੇਰਾ ਮੈਂ ਕਿਉਂ ਟਾਰਗੇਟ ਹੁੰਦਾ? ਇਹ ਰੱਜੀ ਕਿਉਂ ਨਹੀਂ ਹੁੰਦੀ? ਵੈਸੇ ਤਾਂ ਰੱਜੀ ਤੋਂ ਡਰਦਾ।
ਚੱਲ ਉਹਨੂੰ ਬਣਾ ਦਿੰਨੇ।
ਹਾਂ, ਰੱਜੀ ਤੋਂ ਡਰਦਾ ਕਿਉਂ?
ਗਾਇਸ
ਰੱਜੀ ਤੇਰੀ ਦਵਾ ਕੇ।
ਇਹ ਕਿਹੜਾ ਘੱਟ ਆ?
ਹਾਂ।
ਸੱਚ ਦੱਸਾਂ ਤੇ ਇਹ ਵੀ ਬੜਾ ਖਾਣ ਲੱਗ ਪਈ ਆ,
ਆ ਲੈ,
ਧਿਆਨ ਹੀ ਇਹਨਾਂ ਦਾ ਖਾਣ ਵੱਲ ਆ।
ਆ ਲੈ।
ਤੂੰ ਤਿੰਨ ਮੱਕੀ ਦੀਆਂ ਰੋਟੀਆਂ ਖਾ ਕੇ ਹੁਣ ਗੱਲਾਂ ਬਣਾਉਣ ਡਿਆ ਹੈਂ?
ਖਾਣ ਦਾ ਤਾਂ ਕੈਸ਼ੂਅਲ
ਆ ਇੱਧਰ ਸੱਤ ਅੱਠ ਫੁਲਕੇ ਖਾ ਲਏ ਆ ਤੇ ਹੁਣ ਬੁਰਕੇ ਮੰਗਣ ਡਏ ਆ।
ਨਹੀਂ ਤੂੰ ਨਾ ਤਿੰਨ ਫੁਲਕੇ ਮੱਕੀ ਦੇ ਖਾਦੇ ਕਿ ਨਹੀਂ ਆੜੇ ਦੇ ਭਾਰੇ ਹੈਂ?
ਹੁਣ ਬੁਰਕਿਆਂ ਨਾਲ ਇੱਕ ਇੱਕ ਕਰਕੇ ਬੁਰਕਿਆਂ ਨਾਲ ਹੀ ਚਾਰ ਪੰਜ ਹੋਰ ਰੇੜ ਜਾਣੀਆਂ।
ਹਾਂ ਗਾਂ ਹਾਂ ਗਾਂ ਤੇ ਗਾਂ ਗਾਂ ਪਤਾ ਮੈਨੂੰ ਵੀ ਨਹੀਂ।
ਮਤਲਬ ਮੰਨ ਕੇ ਚੱਲੋ ਸੱਤ ਪਹਿਲਾਂ ਖਾਧੀਆਂ।
ਨਹੀਂ ਨਹੀਂ, ਪਤਾ ਮੈਨੂੰ।
ਅੱਜੀ ਇੱਕ ਬਰਕੀ ਦੇ ਸੀ
ਚਲੋ ਇੱਥੇ ਨਾ ਨਿਆਰਿਆਂ ਨਾਲ ਬੈਠੇ ਆ ਤੇ ਦੱਬੀ ਤੁਰੇ ਆਉਂਦੇ ਕੰਮ।
ਜਾਣਾ ਹੈ ਨਹੀਂ ਜਾਣਾ।
ਤੇ ਘਰੇ ਫਿਰ ਆਪਾਂ ਡਰੋਨ ਡਾ ਕੇ ਪਹੁੰਚਾਈਏ, ਕੋਈ ਯਾਦ ਨਹੀਂ ਗਿਆ ਇਕੱਲੇ ਰੋਜ਼ ਕੋ ਕਰਾ। ਹਾਂ ਚਲੋ ਗੈਸ, ਨਾਲੇ ਤਾਂ ਆਪਾਂ ਵੇਖ ਕੇ ਉਹਨੇ ਘਰੇ ਕੋਈ ਹੈ ਅੱਗੇ ਆਇਆ ਹੋਇਆ ਤਾਂ ਨਹੀਂ ਆ।
ਵੇਖਾ ਰੋਜ਼ ਕੋ ਕੀ ਕਰਦਾ।
ਉਹ ਨਾ ਰੋਜ਼ ਕੋ ਡਿੱਗ ਪਵੇ ਤਾਂ ਉਹਨੇ ਖੱਖੜੀਆਂ ਖੱਖੜੀਆਂ ਕਰ ਦੇਣਾ ਜਾਂਦੇ।
ਹਾਂ ਨਹੀਂ, ਉਹ ਕਿਹੜਾ ਖੁੱਲਾ ਛੱਡਿਆ,
ਖੁੱਲਾ
ਹੂੰ।
ਖੁੱਲਾ ਵਾ।
ਖੁੱਲਾ ਮੈਂ ਵੇਖਿਆ, ਮੈਂ ਜੋ ਗਿਆ ਭੱਜ ਕੇ ਬਾਹਰ ਨੂੰ ਆਇਆ।
ਚਲੋ ਵੇਖਦੇ ਆ ਆਪਾਂ ਡਰੋਨ ਨਾਲ, ਤੇ ਨਾਲੇ ਵਿਊ ਲੈਨੇ ਇੱਥੋਂ ਦਾ, ਤੇ ਨਾਲੇ ਰੋਸਕੋ ਰੋਸਕੋ ਨੂੰ ਵੇਖਦੇ ਆ।
ਨਾ।
ਖਾ ਲੈ।
नादर ने नारद, संसार में सबसे ज्यादा
ਹਾਂ
ਮੰਮੀ, ਮੈਂ ਹਰੀ ਮਿਰਚ ਵੀ ਪਾਈ?
ਚਲੋ ਬਈ ਡੈਡੀ ਹੁਣੀ ਤੁਹਾਨੂੰ ਕਹਾਣੀ ਸੁਣਾਉਣਗੇ,
कौन याद करता है?
ਨਹੀਂ, ਹਰੀ ਮਿਰਚ ਵੀ ਪਾਈ ਹੋਣੀ।
जवाब में विष्णु जी ने कहा क्या खेती वो करने वाली वीरो किसान।
ਹੂੰ, ਅਦਰਕ ਪਾਓ।
ये की लिखा?
ਹਾਂ, ਕਿਸਾਨ।
हाँ, नारद जी से बोलती थी कि हम रोटी नहीं लेके आएंगी ना।
ਉਹ ਡੈਡੀ ਯਾਰ ਸਹੀ ਪੜ੍ਹ, ਇਦਾਂ ਤਾਂ ਲਿਖਿਆ ਹੀ ਨਹੀਂ।
ਕਹਾਣੀ ਸੁਣ ਲਓ ਗਲਤ।
ਕਹਾਣੀ ਆ ਬੜੀ ਵਧੀਆ, ਛੋਟੀ ਜੀ ਹੈ, ਆਪਾਂ ਨੂੰ ਕੋਈ ਸਮਝਾਉਂਦੀ ਮਜ਼ਾ।
अच्छा, जवाब में विष्णु जी ने कहा कि खेती करने वाला किसान। नारद जी वेश बदलकर वेश भेस बदलकर आए, देखा कि किसान ने सिर्फ तीन बार याद
ਬਦਲ ਕਰ ਆਏ। ਹਾਂ।
ਮੈਂ ਨਾ ਲਈ ਇੱਥੇ ਇੰਨਾ ਕੁਛ ਆ।
किया। नारद जी ने कहा मैं तो दिन भर आपको याद करता हूँ।
ਅੱਛਾ ਗਾਇਸ, ਇੱਥੇ ਮੰਮੀ ਹੁਣੀ ਰੋਟੀ ਖਾਂਦੇ ਪਏ ਆ।
विष्णु जी ने तो नारद को एक कटोरा दिया जिसमें तेल था।
ਅੱਗੇ ਤਾਂ ਭਾਵੇਂ ਨਾ ਬਣਾਉਂਦਾ, ਹੁਣ ਜ਼ਰੂਰ ਆ।
कहा कि सारी सृष्टि का चक्कर लगाकर।
ਖਾਓ ਖਾਓ ਰੋਟੀਆਂ। ਚਲੋ ਬਈ ਘਰੇ ਚੱਲੇ ਆ ਹੁਣ, ਜਲਦੀ ਜਲਦੀ ਸਮਾਨ ਦੀ ਪੈਕਿੰਗ ਵੀ ਕਰ ਲਈ ਆ। ਚਲੋ ਚਲੋ ਜਲਦੀ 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 ਜਲਦੀ।
ਰੱਜੀ, ਆ ਢੱਕਣ ਇਹਦਾ, ਓਏ ਆ ਡੋਲਵੀਂ ਢੱਕਣ ਲੱਭ।
ਕਿਹਦਾ ਏ?
ਚਲੋ ਬਾਈ ਸਾਰੀ ਪੈਕਿੰਗ ਹੋ ਗਈ ਤੇ ਘਰੇ ਚੱਲੇ ਆ।
ਕੋਈ ਨਹੀਂ, ਡੋਲ ਦੇ ਆ ਵਿੱਚ ਹੀ ਆ।
ਚਲੋ ਮਿਲਦੇ ਆ ਤੁਹਾਨੂੰ ਘਰੇ। ਚਲੋ।